ਮੋਰ ਦੀ ਆ ਜਾ, ਮੋਰ ਦੀ।
एक मिनट सर, ये एक मिनट,
ਮਾਈਕ ਲਗਾ ਲੈ।
एक ਮਿੰਟ ਸਰ ਯਾਰ।
ਆਪਣਾ ਬੰਦਾ
ਆ ਮਾਈਕ ਲਾ ਲਓ ਭਾਜੀ।
ਆ ਲਾ ਰਹੇ
ਮਾਈਕ।
ਅੱਗੇ ਦੀ ਗਾਂਹ ਦੀ ਹੋ ਜਾ, ਅੱਗੇ ਦੀ, ਅੱਗੇ ਦੀ ਹੋ ਜਾ, ਅੱਗੇ।
ਥੋੜਾ ਜਿਹਾ ਧਿਆਨ ਨਾਲ ਇਹ ਵੀ ਦੇਖ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਭਾਈ ਹੱਥ ਥੱਲੇ ਕਰੀ।
ਸਰ, ਖੋਲੋ ਥੋੜਾ ਜਿਹਾ ਪਲੀਜ਼, ਫੋਟੋ ਕਰ ਲੈਣ ਦਿਓ।
ਯਾਰ, ਫੋਟੋ ਕਰ ਲੈਣ ਦਿਓ ਭਾਜੀ, ਅੱਗੋਂ ਪਿੱਛੇ ਆਵੋ।
ਐਮਐਲਏ ਸਾਹਿਬ, ਸਾਡੇ ਹੱਲ ਵੇਖੋ ਮੇਰੇ ਫੋਟੋ ਹੋਏਗੀ, ਸਾਹਮਣੇ ਆਓ ਤੁਸੀਂ, ਐਡ।
ਇੱਧਰ ਨੂੰ ਮੂੰਹ ਕਰ ਲਓ ਸਰ।
ਮੈਡਮ, ਇੱਥੇ ਰਹਿਣਾ ਪਲੀਜ਼।
ਇੱਧਰ ਨੂੰ ਮੂੰਹ ਕਰ ਲਓ ਜਸਵੀਰ ਭਾਜੀ।
ਥੋੜਾ ਥੋੜਾ ਵੇਖਿਓ ਯਾਰ, ਥੋੜਾ ਥੋੜਾ ਪਿੱਛੇ ਜਾਈ ਜਾਓ ਤਾਂ ਜਾਈ।
ਪਿੱਛੇ ਹੋ ਥੋੜਾ। ਸਾਹਮਣੇ ਆਓ, ਸਾਹਮਣੀ ਸਾਈਡ ਜਾਓ।
ਕਰਾਓ, ਮੈਂ ਕਰਾਵਾਂ।
ਉਹ ਇਹਨਾਂ ਨੂੰ ਕਰਵਾਈਏ ਤੇ ਸਹੀ।
ਥੋੜਾ ਥੋੜਾ ਪਿੱਛੇ ਆ ਜਾਓ।
ਤੁਰੋ ਵੀ ਤੁਰੋ, ਕਿਹੜਾ?
ਤੁਰੋ ਤੁਰੋ।
ਅੱਗੇ ਅੱਗੇ ਹੋ ਜਾਓ ਬਾਕੀ। ਕਰਵਾਓ ਯਾਰ। ਭਾਈ, ਇੱਧਰਲੇ ਬੰਨੇ ਵੇਖੋ ਜਿਹੜੇ ਹੋਏਗੀ ਫੋਟੋ। ਸਰ, ਅੰਕਲ, ਅੰਕਲ, ਇੱਧਰਲੀ ਸਾਈਡ ਦੇਖੋ ਸਰ, ਫੇਰ ਫੋਟੋ ਕਰਾਈਏ।
ਅੱਗੇ ਹੋਵੋ ਅੱਗੇ। ਇਹਨਾਂ ਨੂੰ ਕਰੋ ਅੱਗੇ।
ਉਹ ਤੋਰੀ ਤੇ ਚੱਲੀਏ।
ਆਰਾਮ ਨਾਲ, ਆਰਾਮ ਨਾਲ, ਧੱਕੇ ਨਾ ਮਾਰੋ।
ਐਮਐਲਏ ਸਾਹਿਬ, ਮੂੰਹ ਸਾਡੇ ਹੱਲ ਕਰੋ ਪਲੀਜ਼।
ਹੌਲੀ ਹੌਲੀ, 2 ਮਿੰਟ। ਪਤਾ ਕੀ, ਧੱਕੇ ਮਾਰਨ ਦਾ ਕੋਈ ਫਾਇਦਾ ਤੇ ਹੈਗਾ ਨਹੀਂ। ਫਿਰ ਫਾਇਦਾ ਕੀ ਹੋਇਆ? ਇੰਨੀ ਲਾਈਨ ਬਣਾ ਕੇ ਖਲੋਣ ਦਾ ਤੁਹਾਨੂੰ ਫਾਇਦਾ ਕੀ ਆ?
ਥੋੜਾ ਜਿਹਾ ਪ੍ਰਧਾਨ ਜੀ, ਥੋੜਾ ਜਿਹਾ ਸਾਈਡ।
ਮੈਡਮ, ਇੱਧਰ ਸਿੱਧੇ ਹੋ।
ਥੋੜਾ ਜਿਹਾ ਨਾਲ ਹੋ ਜਾਣਾ, ਹੋ ਜਾਂਦੀ, ਇੱਧਰ ਆ ਜਾਓ ਨਾ।
ਇੱਧਰ
ਥੋੜਾ ਥੋੜਾ ਪਿੱਛੇ ਹੋ ਜਾਓ।
ਜਾਂਦੀ ਹੈ।
ਇੱਧਰ ਸਿੱਧੇ ਹੋ।
ਥੋੜਾ ਥੋੜਾ ਵੇਖਿਓ।
ਮੈਡਮ, ਇੱਧਰ ਆਓ, ਮੈਮ, ਇਸ ਸਾਈਡ ਆਓ।
ਸਰ, ਇੱਧਰ, ਬਾਬਾ ਜੀ, ਇੱਧਰ ਆ ਜਾਓ।
ਮੈਡਮ, ਇੱਥੇ ਖੜੋ। ਬਾਬਾ ਜੀ।
ਭਾਈ ਥੱਲੇ ਪਿੱਛੇ ਕਰੋ ਯਾਰ, ਵਿਸ਼ਾਲ ਜੀ ਤੁਹਾਡਾ ਕੈਮਰਾ। ਥੋੜਾ ਥੋੜਾ ਵੇਖੀ ਜਾਓ। ਮੈਡਮ ਪਲੀਜ਼ ਇੱਕ ਮਿੰਟ, ਬਾਬੂ ਜੀ ਇੱਕ ਮਿੰਟ ਫੋਟੋ। ਐਮਐਲਏ ਸਾਹਿਬ ਪਲੀਜ਼ ਇੱਕ ਫੋਟੋ।
ਇੱਕ ਮਿੰਟ ਖਲੋਏ ਤੁਸੀਂ, ਇੱਕ ਮਿੰਟ ਖਲੋਏ ਪ੍ਰਧਾਨ ਜੀ, ਥੋੜਾ ਖੋਲਿਓ।
ਆਓ ਬਾਬਾ
ਮੰਤਰੀ ਸਾਹਿਬ ਨੂੰ ਅੱਗੇ ਕਰੋ ਯਾਰ।
ਹੌਲੀ ਬੋਲ, ਹੌਲੀ ਬੋਲ, ਕਰਾਣਾ ਮੰਤਰੀ ਸਾਹਿਬ।
ਭਾਜੀ ਇੱਕ ਮਿੰਟ, ਨੀਰਜ ਜੀ, ਨੀਰਜ ਜੀ, ਇੱਕ ਫੋਟੋ ਕਰ ਲੈਣ ਦਿਓ।
ਆ ਜਾਓ, Live ਚੱਲ ਰਿਹਾ, ਨਹੀਂ ਚੱਲ ਪਤਾ ਨਹੀਂ।
ਯਾਰ ਕਰਨ ਦੇਣਗੇ ਤੇ ਕਰਾਂਗੇ।
क्या कहूं मैं?
ਮੁੱਕਾ ਥੱਲੇ ਕਰ।
ਚਾਲ ਤੁਸੀਂ ਤੇ ਕੈਮਰਾ ਹੀ ਬੜੀ ਪਿੱਛੇ।
ਹਰ ਹਰ ਵਾਲਮੀਕੀ ਕੀ ਜੈ। ਸਰ ਥੋੜਾ ਜਿਹਾ ਦੇਖੋ।
ਆਓ ਸਰ, ਆਓ।
ਰਸਤਾ ਬਣਾ ਦੇ।
ਹਾਂਜੀ ਹਾਂਜੀ ਭਾਜੀ, ਸਾਹਮਣੇ ਵੇਖੋ ਜੀ।
ਭਈਆ ਪਿੱਛੇ ਹੋ ਜਾਓ ਭਾਜੀ, ਪਿੱਛੇ ਹੋ ਜਾਓ।
ਤੂੰ ਕੀ ਕਰਨ ਦੇ ਮਾਈਕ ਫੜ ਕੇ?
ਲੈ ਆਓ ਬਈ ਸਾਰੇ।
ਰਹਿਣ ਦੇ ਭਰਾ, ਰਹਿਣ ਦੇ,
ਵੱਡੇ ਬਾਹਰ ਖੋਲ ਜੋ ਯਾਰ।
ਰਹਿਣ ਦਿਓ ਭਾਜੀ।
ਇੱਧਰ।
इसका देख के रखिए यार भाई, Live का फीड हो जाएगा।
ਇੱਕ ਮਿੰਟ ਯਾਰ, ਇੱਕ ਮਿੰਟ ਰੁਕ ਲੈ ਯਾਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
डिस्कनेक्ट हो जाएगा।
ਇਧਰ ਆਓ ਦੀ।
ਹਾਂ ਹਾਂ, ਇੱਕ ਮਿੰਟ ਠਹਿਰ ਜਾਓ।
ਚਲੋ ਇੱਧਰ ਆਪਾਂ ਬਾਅਦ ਚ ਜਦੋਂ ਸੀਟ ਚੇਅਰ ਤੇ ਬੈਠਾਂਗੇ ਉਦੋਂ ਕਰਾਂਗੇ।
ਆ ਫੜੀ ਇੱਕ ਮਿੰਟ। ਹਾਂਜੀ, ਨੇ ਪਾਤਾ ਭੈਣ ਜੀ ਨੇ ਪਾਤਾ, ਸ਼ਾਲ ਪਾਤੀ ਭੈਣ ਜੀ, ਸ਼ਾਲ ਵੀ ਪਾਤਾ।
ਬਾਬਾ ਜੀ ਚਲੇ ਆਓ ਜੀ, ਚਲੋ ਆਜੋ ਆਜੋ, ਥੋੜਾ ਥੋੜਾ ਸਾਈਡ ਹੋਈ ਜਾਓ ਯਾਰ, ਅੱਗੇ ਅੱਗੇ ਹੋਈ ਜਾਓ,
ਆ ਪਿੱਛੇ ਪਿੱਛੇ ਯਾਰ, ਹੋ ਜਾਓ।
ਅਮਰ ਰਹੇ ਭਾਰਤ,
ਖੁੱਲ ਜਾਓ, ਖੁੱਲ ਜਾਓ, ਪਿੱਛੇ ਹੋਈ ਜਾਓ ਵੀਰ ਜੀ,
ਜੈ ਵਾਲਮੀਕੀ ਜੀ।
ਸਾਈਡ ਹੋ ਜਾਓ, ਸਾਈਡ ਹੋ ਜਾਓ।
ਇੱਕ ਮਿੰਟ, ਇੱਕ ਮਿੰਟ ਭਾਈ, ਨਹੀਂ ਨਹੀਂ, ਵਿੱਚ ਨਾ ਪਾਓ
ਹੁਣ ਸਾਨੂੰ ਅੱਗੇ
ਭਾਜੀ ਥੱਲੇ ਕਰ ਲਓ ਪਲੀਜ਼। ਆ ਫੋਨ ਕੱਢ ਕੇ ਰੱਖ ਲਓ ਜੇਬ ਚੋਂ, ਖਾਲੀ ਸਾਈਡ।
ਲੋਈ ਭਾਈ।
ਵਾਲਮੀਕੀ ਧਰਮ ਕਾ, ਵਾਲਮੀਕੀ ਧਰਮ ਕਾ।
ਭਾਜੀ ਗੁਲਦਸਤਾ ਥੱਲੇ ਕਰ ਲਓ ਜੀ, ਭਾਜੀ ਗੁਲਦਸਤਾ ਥੱਲੇ ਕਰ ਲਓ ਭਾਜੀ।
ਖੁਲਾਓ ਯਾਰ, ਇਹਨਾਂ ਨੂੰ ਖੁਲਾਓ ਨਾ ਥੋੜੇ ਜਿਹੇ। ਭਾਜੀ ਖੁੱਲੇ ਭਾਜੀ, ਅੱਗੋਂ ਪਿੱਛੇ
ਪਿੱਛੇ
ਪਿੱਛੇ ਆ ਜਾ ਭਾਜੀ।
ਤੋੜ ਦੇ।
ਨੇਤਾ ਜੀ।
ਵਾਲਮੀਕਿ ਧਰਮ।
ਚੱਲ ਗਿਆ Live.
Mic का तेरे मतलब है माइक वहाँ गुम होने का।
ਐਂਬੀਐਂਸ ਤੇ ਗਾਣ ਲੱਗਿਆ ਤਾਂ ਮੈਂ।
हाँ, एम्बियंस कर दे एम्बियंस।
ਹੈਲੋ,
ਵਿੱਚ ਪਾ ਦੇ। ਹਾਂ, ਸ਼ੀਲਡ ਲਾਓ, ਸ਼ੀਲਡ।
ਇੱਕ ਇੱਕ ਸੇਰਾ ਲਿਆਓ ਹੋਰ।
ਚਲੋ।
ਨਹੀਂ ਨਹੀਂ,
ਬਲਵਿੰਦਰ ਨਹੀਂ, ਬਾਕੀ ਚਲੋ ਚਲੀਏ।
ਪਾ ਕੇ ਆਓ ਪਲੀਜ਼, ਧੱਕੇ ਨਾ ਮਾਰਿਓ, 2 ਮਿੰਟ।
ਨਹੀਂ, ਚਲੋ ਹੋ ਗਿਆ।
ਯਾਰ ਕਿਦਾਂ?
ਆਓ ਬਾਬਾ ਜੀ, ਆਓ।
ਬਾਕੀ ਪਿੱਛੇ ਕੌਣ ਹੈ?
ਸਨੀ, ਬਾਕੀ ਅੰਦਰ ਕਰ ਲਈ।
ਭਾਜੀ, ਨਾਲ ਹੋ, ਫੋਟੋ ਕਰੀਏ ਇੱਕ, ਫੋਟੋ ਤੇ ਕਰ ਲੈਣ ਦੋ, ਫੋਟੋ ਹੀ ਨਹੀਂ ਹੋਣੀ।
ਲੋਈ।
ਸਰ, ਸਾਹਮਣੇ ਹੋ, ਨਾਲ ਹੋ।
ਲਿਆਓ, ਫੜਾਓ ਆ ਸੇਰਾ, ਫੜਾਓ ਸੇਰਾ, ਇੱਕ ਸੇਰਾ।
ਦੇਖੋ, ਐਮਐਲਏ ਨੂੰ ਕੋਦਰ ਰਹਿ ਗਏ ਨੇ ਸਨੀ।
ਹਾਂਜੀ, ਲਿਆਓ ਜੀ।
ਇਹ ਫੜਿਓ ਜੀ।
ਆ ਲਿਆਓ। ਲਿਆਓ, ਦਿਓ, ਫੜਾਓ ਲੋਈ। ਕਿੱਥੇ ਸੇਰਾ? ਫੜਾਓ ਪਿੱਛੋਂ।
ਭਾਜੀ, ਅੱਗੇ ਹੋ ਭਾਜੀ, ਇੱਧਰ।
ਆ ਭੈਣ ਜੀ ਦਾ ਮੈਨੂੰ ਪਹਿਲੇ ਖਿਆਲ ਸੀ ਬਾਹਰ ਮਰ ਲਿਆਓ ਸੇਰੇ, ਫੜਾਓ ਸੇਰੇ।
ਸੇਰਾ ਦੇ ਦਿਓ ਸਨੀ, ਹੁਣ ਤੋੜ ਦੇ ਸੇਰਾ।
ਹਾਂਜੀ।
ਨਹੀਂ ਭਾਜੀ, ਫੋਟੋ ਕਰਾਓ, ਚਲੋ ਨਾਲ ਹੋ, ਨਾਲ ਹੋ ਭਾਜੀ, ਪ੍ਰਧਾਨ ਜੀ ਨਾਲ ਆਓ, ਫੋਟੋ ਕਰੀਏ ਇੱਕ। ਭਾਜੀ, ਫੋਟੋ ਤਾਂ ਕਰ ਲੈ ਅੰਦਰ ਯਾਰ।
ਸਨੀ, ਫੋਟੋ ਵਾਪਸ।
ਹੋਵੋ ਸਨੀ ਭਾਈ, ਨਾਲ ਹੋਵੋ ਯਾਰ, ਫੋਟੋ ਕਰੀਏ ਇੱਕ।
ਨਾਲ ਕਿੱਥੇ ਕੀ ਭੈਣ ਜੀ ਕਿੱਥੇ ਗਏ ਨੇ?
ਯਾਰ, ਘੇਰਾ ਖੁੱਲਾ ਕਰੋਗੇ ਫੇਰ ਹੀ ਆਣੀ ਹੈ ਫੋਟੋ। ਸਨੀ ਭਾਈ, ਨਾਲ ਆਵੋ ਇੱਕ ਮਿੰਟ, ਨਾਲ ਆਓ ਜੀ।
ਭਾਜੀ ਨਾਲ ਆਓ, ਇੱਕ ਇੱਕ ਫੋਟੋ ਕਰ ਲਈਏ ਜੀ, ਫੋਟੋ ਕਰ ਲਈਏ। ਗਗਨ ਭਾਈ ਸਾਹਮਣੇ ਵੇਖਿਓ, ਵੇਖਿਓ ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ, ਇੱਕ ਮਿੰਟ।
ਥੋੜਾ ਖੋਲ੍ਹੋ ਪ੍ਰਧਾਨ ਜੀ।
ਇੱਧਰ ਵੇਖੋ ਸਨੀ ਭਾਈ, ਇੱਧਰ ਵੇਖੋ। ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਪਿੱਛੇ ਪਿੱਛੇ ਹੋਈ ਜਾਓ ਵੀਰ ਜੀ, ਵੀਰ ਜੀ
ਅੱਗੋਂ ਪਰੇ ਬਾਈ, ਅੱਗੋਂ ਪਰੇ ਹੋ ਜਾਓ।
ਹੋਵੋ ਨਾਲ ਭਾਜੀ, ਸਾਹਮਣੇ ਵੇਖੋ ਭਾਜੀ, ਸਾਹਮਣੇ ਵੇਖਿਓ। ਠੀਕ ਹੈ ਜੀ, ਓਕੇ ਆ, ਠੀਕ ਹੈ ਭਾਜੀ, ਆ ਜਾਓ। ਭਾਜੀ ਥੱਲੇ ਕਰੋ ਫੋਨ।
ਜ਼ਰੂਰੀ ਸੂਚਨਾ, ਚਰਨ ਗੰਗਾ ਲਾਗੇ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਜੀ। ਆਪਣੀ ਸਰਧਾ ਦੇ ਨਾਲ ਰਸੀਦ ਕਟਵਾਓ ਜੀ। ਮੇਨ ਮੰਦਿਰ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਓ ਜੀ। ਪਵਿੱਤਰ ਸਰੋਵਰ ਵਿੱਚ ਫੁੱਲੀਆਂ ਨਾ ਪਾਓ ਜੀ।
ਪ੍ਰਸ਼ਾਦ ਵਾਲੀਆਂ ਪਲੇਟਸ ਕਿਹਦੇ ਕੋਲ ਹੈ?
ਆਪਣੇ ਜੋੜੇ ਜੋੜਾ ਘਰ ਵਿੱਚ ਜਮ੍ਹਾਂ ਕਰਵਾਓ ਜੀ।
ਪ੍ਰਸ਼ਾਦ ਵਾਲੀਆਂ ਪਲੇਟਸ, ਪ੍ਰਸ਼ਾਦ ਵਾਲੀਆਂ ਪਲੇਟਸ ਦਾ ਕਿੱਥੇ ਕੀਤਾ ਸੀਗਾ?
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪ੍ਰਸ਼ਾਦ ਵਾਲੀਆਂ ਪਲੇਟਸ ਦਾ।
ਜੈ ਵਾਲਮੀਕੀ ਕਹੋ, ਸਦਾ ਸੁਖੀ ਰਹੋ। ਭਗਵਾਨ ਵਾਲਮੀਕੀ ਤੀਰਥ ਸਫਲ ਸ਼ਰਾਈਨ ਬੋਰਡ ਅੰਮ੍ਰਿਤਸਰ ਵੱਲੋਂ ਵਾਲਮੀਕੀ ਤੀਰਥ ਵਿਖੇ ਪੁੱਜੀਆਂ ਹੋਈਆਂ ਸੰਗਤਾਂ ਦਾ ਹਾਰਦਿਕ ਸਵਾਗਤ ਕੀਤਾ ਜਾਂਦਾ ਹੈ।
ਪ੍ਰਸ਼ਾਦ ਵਾਲੀਆਂ ਪਲੇਟਸ ਦਾ ਕਿੱਥੇ ਕੀਤਾ ਸੀਗਾ?
ਜ਼ਰੂਰੀ ਸੂਚਨਾ, ਚਰਨ ਗੰਗਾ ਲਾਗੇ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਜੀ। ਆਪਣੀ ਸਰਧਾ ਦੇ ਨਾਲ ਰਸੀਦ ਕਟਵਾਓ ਜੀ। ਮੇਨ ਮੰਦਿਰ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਓ ਜੀ। ਪਵਿੱਤਰ ਸਰੋਵਰ ਵਿੱਚ ਫੁੱਲੀਆਂ ਨਾ ਪਾਓ ਜੀ। ਆਪਣੇ ਜੋੜੇ ਜੋੜਾ ਘਰ ਵਿੱਚ ਜਮ੍ਹਾਂ ਕਰਵਾਓ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੈ ਵਾਲਮੀਕੀ ਕਹੋ, ਸਦਾ ਸੁਖੀ ਰਹੋ।
ਭਾਜੀ ਮੋਟਰ ਸਾਈਡ ਆ ਜਾਓ ਜੀ।
ਭਗਵਾਨ ਵਾਲਮੀਕੀ ਤੀਰਥ ਸਫਲ ਸ਼ਰਾਈਨ ਬੋਰਡ ਅੰਮ੍ਰਿਤਸਰ ਵੱਲੋਂ ਵਾਲਮੀਕੀ ਤੀਰਥ ਵਿਖੇ ਪੁੱਜੀਆਂ ਹੋਈਆਂ ਸੰਗਤਾਂ ਦਾ ਹਾਰਦਿਕ ਸਵਾਗਤ ਕੀਤਾ ਜਾਂਦਾ ਹੈ। ਜ਼ਰੂਰੀ ਸੂਚਨਾ, ਚਰਨ ਗੰਗਾ ਲਾਗੇ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਜੀ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਆਪਣੀ ਸਰਧਾ ਦੇ ਨਾਲ ਰਸੀਦ ਕਟਵਾਓ
ਸਾਹਮਣੇ ਖੜੇ ਚਲ ਗਏ ਉਹ।
ਦੇਖੋ ਬੜਾ
ਅੱਗੇ ਨਹੀਂ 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 ਨਹੀਂ,
ਥੋੜਾ ਪਿੱਛੇ ਸਭ, ਥੋੜਾ ਪਿੱਛੇ ਹੁੰਦੇ ਜਾਓ।
ਬਰਾਬਰ ਤੇ ਆਓ ਭਾਜੀ, ਬਰਾਬਰ ਤੇ ਆਓ।
ਮੂਹਰੇ ਸਾਈਡ ਕਰ ਯਾਰ ਭਾਜੀ, ਪਿੱਛੇ ਆ ਜਾਓ ਯਾਰ।
ਆ ਜਾ ਯਾਰ ਪਿੱਛੇ ਆ ਜਾ, ਬਰਾਬਰ ਤੇ।
ਭਾਈ, ਪਿੱਛੇ ਆ ਜਾ।
ਬਰਾਬਰ ਤੇ ਆਓ।
ਪਿੱਛੇ ਆ ਜਾ ਯਾਰ, ਬਰਾਬਰ।
ਪਿੱਛੇ ਜਾਓ ਭਾਈ, ਪਿੱਛੇ। ਭਾਈ ਸਾਹਿਬ, ਥੋੜਾ ਚੱਲਦੇ ਜਾਓ।
ਚੱਲਦੇ ਜਾਓ ਭਾਈ, ਖੜੇ ਨਾ ਹੋਵੋ।
ਚਲੋ ਭਾਈ, ਚਲੋ ਬੀਬੀ, ਸਾਈਡ ਹੋ ਜਾਓ।
ਫੋਟੋ ਖਿੱਚ ਲੈ ਕੇ ਨਾ ਆ ਦੇਖ। ਚਲੋ ਭਾਜੀ, ਆ ਜਾਓ ਪਲੀਜ਼ ਪਿੱਛੇ, ਫੋਨ ਆਉਂਦਾ ਪਿਆ ਤੁਹਾਡਾ। ਭਾਜੀ, ਆ ਜਾਓ ਪਿੱਛੇ ਪਲੀਜ਼।
ਯਾਰ, ਬਰਾਬਰ ਤੇ ਆ ਜਾ ਯਾਰ, ਤੈਨੂੰ 10 ਵਾਰੀ ਕਹਿਤਾ।
ਸਰ, ਥੋੜਾ ਜਿਹਾ ਦੇਖਿਓ।
ਭੈਣ ਜੀ, ਪਿੱਛੇ ਆਇਓ, ਭੈਣ ਜੀ, ਪਿੱਛੇ ਆਇਓ।
ਮੋਬਾਈਲ ਪਿੱਛੇ ਕਰ।
ਫੋਨ ਪਿੱਛੇ ਕਰ ਲੈ ਬਾਈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅਮਰ
ਵਾਈਡ ਆ ਜਾ, ਹੋਰ ਵਾਈਡ ਆ ਜਾ, ਥੋੜੀਆਂ।
ਕਾਸ਼ੋ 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 ਸਦਾ ਸੁਖੀ ਰਹੋ।
ਭਾਜੀ, ਫਰੰਟ ਸਾਈਡ ਆ ਜਾਓ ਬਾਈ। ਭਾਜੀ।
ਮੈਡਮ ਜੀ, ਫੋਨ ਪਿੱਛੇ ਕਰੋ। ਮੈਡਮ ਜੀ, ਕਿੱਧਰ ਤੁਸੀਂ ਲਈ ਜਾਂਦੇ ਜੀ?
ਗੁੱਡੀਆ, ਪਲੇਟ ਪਾ ਲਓ, ਪਲੇਟ ਫੜ ਲਓ, ਪ੍ਰਸ਼ਾਦ ਦੀ ਪਲੇਟ ਪਾ ਲਓ।
ਭਾਜੀ, ਫੋਨ ਪਿੱਛੇ ਲਿਓ।
ਇੱਕ ਹੋਰ ਦਵੋ, ਇੱਕ ਹੋਰ। ਇੱਕ ਮਿੰਟ, ਆਜੋ ਤੁਸੀਂ ਵੀ ਅੱਗੇ ਆਓ। ਇੱਕ ਹੋਰ ਦਿਓ। ਇੱਕ ਮਿੰਟ, ਇੱਕ ਮਿੰਟ, ਆ ਫੜਾਓ। ਆ ਇੱਧਰ ਦੋ, ਇੱਧਰ ਦੋ। ਆਜੋ ਅੱਗੇ ਨਿਕਲੋ। ਇੱਕ ਹੋਰ ਦਵੋ ਜੀ।
ਆ ਯਾਰ, ਇੱਕ ਫੋਟੋ ਨਹੀਂ ਹੋਈ ਯਾਰ। ਵੀਡੀਓ ਸਾਹਿਬ ਨੂੰ ਅੱਗੇ ਲਿਆਓ ਜੀ, ਵੀਡੀਓ ਸਾਹਿਬ ਨੂੰ ਅੱਗੇ ਲਿਆਇਓ। ਓ ਯਾਰ, ਕੀ ਯਾਰ, ਫੋਨ ਕੰਮ ਨਹੀਂ ਕਰਨਾ, ਦੱਸ। ਆਹੋ, ਹੋ ਜਾ ਅੱਗੇ। ਸਰ, ਅੱਗੇ ਆਇਓ ਜੀ।
ਮੰਤਰੀ ਸਾਹਿਬ ਨਾਲ, ਇੱਕ ਮਿੰਟ ਮੈਮ, ਮੰਤਰੀ ਸਾਹਿਬ ਨਾਲ, ਮੰਤਰੀ ਸਾਹਿਬ ਪਲੀਜ਼, ਮੈਡਮ ਪਲੀਜ਼ ਸਾਹਮਣੇ। ਜੀ ਸਰ ਜੀ, ਆ ਜਾਓ ਸਰ, ਆ ਜਾਓ।
ਭਾਜੀ, ਪਿੱਛੇ ਆ ਜਾਓ, ਕੈਮਰਾ ਲੈ ਕੇ।
ਸਰ, ਥੋੜਾ ਥੋੜਾ ਅੱਗੇ ਖੋਲੋ ਜੀ। ਵਾਈਟ ਰੱਖਾਂਗੇ, ਵਧੀਆ ਹੋ ਜਾਏਗਾ ਸਰ।
ਭਾਜੀ।
ਮੇਰੇ ਪਿੱਛੇ ਪਿੱਛੇ ਬੋਲਣਾ। ਆਜ ਵਾਲਮੀਕੀ ਰਖਨੇ ਸੇ ਮਨ ਸ਼ੀਤਲ ਹੋ ਜਾਏ। ਮੂਲ ਮੰਤਰ ਮੁਕਤੀ ਮਾਲਾ ਹੀ ਜੀਵਨ ਸਫਲ ਬਣਾਏ। ਮੇਰੀ ਸਾਰੀ ਸੰਗਤ ਦੇ ਅੱਗੇ ਬੇਨਤੀ ਹੈ ਜੀ, ਥੋੜ੍ਹਾ ਥੋੜ੍ਹਾ ਜਗ੍ਹਾ ਦੇ ਦਿਓ, ਮਾੜਾ ਮਾੜਾ ਪਿੱਛੇ ਹੋ ਜਾਓ, ਕਿਉਂਕਿ ਬਾਬਾ ਜੀ ਨੇ ਵੀ ਬਹਿਣਾ ਹੈ ਔਰ ਉਹਨਾਂ ਨੂੰ ਜਗ੍ਹਾ ਚਾਹੀਦੀ ਹੈ ਅੱਗੇ ਆ ਕੇ ਬਹਿਣ ਦੀ। ਸੋ ਪਲੀਜ਼ ਥੋੜ੍ਹਾ ਥੋੜ੍ਹਾ ਮਾੜਾ ਮਾੜਾ ਸਾਰੇ ਵੀ ਪਿੱਛੋਂ ਪਰੇ ਪਰੇ ਹੋ ਜਾਓ।
ਜਿਹੜਾ ਇਹ ਦਰਬਾਰ ਦਾ ਰਸਤਾ ਹੈ ਜੀ, ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਇਹ ਰਸਤਾ ਜਿਹੜਾ ਹੈ, ਦਰਬਾਰ ਦੇ ਅੰਦਰ ਦੀ ਪਰਿਕਰਮਾ ਜਿਹੜੀ ਹੈ, ਉਹਨੂੰ ਆਪਾਂ ਖਾਲੀ ਕਰ ਦਈਏ, ਕਿਉਂਕਿ ਮਰਿਆਦਾ ਨੂੰ ਵੀ ਆਪਾਂ ਧਿਆਨ 'ਚ ਰੱਖੀਏ ਕਿ ਆਪਾਂ ਭੈਣ ਜੀ ਇਹ ਟੱਪੋ ਨਾ, ਉਧਰ ਦੀ ਆਓ, ਨਾ ਟੱਪੋ ਇਹਨੂੰ ਬਾਰ ਬਾਰ। ਮਰਿਆਦਾ ਦਾ ਆਪਾਂ ਧਿਆਨ ਰੱਖੀਏ। ਕੋਈ ਵੀ ਮੇਰਾ ਵੀਰ ਜਿਹੜੇ, ਮੇਰੀ ਪ੍ਰਸ਼ਾਸਨ ਦੇ ਵੀਰਾਂ ਅੱਗੇ ਬੇਨਤੀ ਹੈ, ਪਲੀਜ਼ ਇਹਨਾਂ ਸਾਰਿਆਂ ਨੂੰ ਜਿਹੜੇ ਆ, ਇਹ ਰਸਤਾ ਖਾਲੀ ਕਰਾਓ ਜੀ ਦਰਬਾਰ ਦਾ। ਮੇਰੀ ਗੱਲ ਜੇ ਕਿਸੇ ਨੂੰ ਮਾੜੀ ਲੱਗੇ ਤੇ ਇੱਥੇ ਕਹਿ ਦੇਣਾ, ਮੈਂ ਜੋ ਕਹਿ ਰਿਹਾ ਉਹ ਤੇ ਧਿਆਨ ਰੱਖੀਏ ਆਪਾਂ, ਮਰਿਆਦਾ ਦਾ ਧਿਆਨ ਰੱਖਣਾ ਆਪ ਵੀ।
ਸਤਨਾਮ ਕੋ ਜੋ ਸਿਮਰੇ ਮਨ ਲਾਏ, ਸਾਚੇ ਮਨ ਲਾਏ, ਸਾਚੇ ਨਾਮ ਜਹਾ।